ਸਤਿ ਸ਼੍ਰੀ ਅਕਾਲ ਜੀ। ਜਿੱਦਣ ਪੱਤੀ ਦੁਲਚੀ ਦੇ ਇੱਕ ਮੁੰਡੇ ਦਾ ਮੋਢਾ ਫ੍ਰੈਕਚਰ ਹੋਇਆ, ਡਿੱਗ ਗਿਆ ਉਹ, ਉਦਣ ਆਪਾਂ ਕਿਸ਼ਤੀ ਲੈ ਕੇ ਆ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ ਇਸ ਟਾਈਮ ਤਾਂ ਜ਼ਰੂਰ ਸੁੱਕਾ ਏ, ਪਰ ਇੱਥੋਂ ਅਸੀਂ ਕਿਸ਼ਤੀ ਪਾ ਕੇ ਲੈ ਕੇ ਗਏ। ਉਹ ਸਾਹਮਣੋਂ ਆਪਾਂ ਫਾਰਮ ਦੀਆਂ ਤਾਰਾਂ ਵੱਢ ਕੇ ਆ ਤਕਰੀਬਨ ਡੇਢ ਕਿਲੋਮੀਟਰ ਬਾਟ ਹੈ ਬੂਟਿਆਂ ਦੇ ਵਿੱਚੋਂ ਵਿੱਚ ਜਾ ਕੇ ਤੇ ਉਹ ਉੱਥੇ ਅੱਗੇ ਐਂਬੂਲੈਂਸ ਵਿੱਚ ਪਾਇਆ ਏ।
ਇੱਥੋਂ ਕਿਸ਼ਤੀ ਪੈਂਦੀ ਸੀ?
ਇੱਥੋਂ ਕਿਸ਼ਤੀ ਪਾ ਕੇ ਲੈ ਕੇ ਗਏ ਜੀ। ਇੱਥੋਂ ਫਿਰ ਆ ਕਿਸ਼ਤੀ ਅਸੀਂ ਆ ਬੂਟਿਆਂ ਵਿੱਚ ਨੂੰ ਕੀਤੀ ਹੈ, ਤਾਂ ਜਾ ਕੇ ਬੇਲਾ ਕਿਸ਼ਤੀ ਲੱਗੀ ਹੈ ਤੇ ਬੇਲੇ ਤੇ ਬੰਦੇ ਬੰਦਾ ਆਪਾਂ ਬਿਠਾਲ ਕੇ।
ਸਾਰਾ ਪਾਣੀ ਸੀ ਇੱਥੇ? ਕਿੰਨੇ- ਕਿੰਨੇ ਦਿਨ ਪਹਿਲਾਂ?
ਸਾਰੇ ਪਾਣੀ ਸੀ। ਪਰਸੋਂ ਦੀ ਗੱਲ ਹੈ ਜੀ, ਪਰਸੋਂ ਮੁੰਡਾ ਲੈ ਕੇ ਗਏ ਆ ਜੀ।
ਇੱਕ ਦਿਨ ਪਹਿਲਾਂ ਇੱਥੇ ਪਾਣੀ ਸੀ, ਕੱਲ੍ਹ ਇਹ ਸੁੱਕਿਆ।
ਹਾਂਜੀ ਹਾਂਜੀ, ਪਰਸੋਂ ਪਰਸੋਂ ਲੈ ਕੇ ਗਏ ਆ ਜੀ।
ਭਰਾਵਾ, ਧੰਨ ਜਿਗਰਾ ਤੁਹਾਡੇ। ਮੈਂ ਉਹੀ ਕਹਿੰਦਾ ਕਿ ਕੱਦ ਭਾਈ ਪੰਜਾਬ 'ਚ ਇਹੋ ਜਿਹੇ ਚਾਹੀਦੇ ਯਾਰ।
ਹਾਂਜੀ ਹਾਂਜੀ, ਚਲੋ।
ਵੀ ਮੈਂ ਬਾਬੇ ਨੂੰ ਅਰਦਾਸ ਕਰਦਾ, ਤੂੰ ਵੀ ਕਰਦੇ ਯਾਰ ਮਾੜੀ ਰੱਬ ਨੂੰ ਅਰਦਾਸ ਕਰਦੇ, ਰੱਬਾ ਜੇ ਪੰਜਾਬ 'ਚ ਜਮਾਨਾ ਨਾ ਤਾਂ ਕੱਦ ਘੱਟੋ ਛੇ ਫੁੱਟ ਦੇ।
ਨਹੀਂ, ਮੈਂ ਮੈਂ ਇੱਕ ਗੱਲ ਹੈ ਜੀ, ਅਸੀਂ ਮੈਂ ਗੱਲ ਪਿਸਟਲ ਦੀ ਤਾਂ ਲੱਗਿਆ ਕਰਨ, ਉਹ ਸਰਦਾਰ ਊਧਮ ਸਿੰਘ ਪਰ ਲੱਗੀ ਹੈ ਕਿ ਜਿਗਰੇ ਨਾ ਮਿਲਣ ਬਾਜ਼ਾਰੋਂ ਪਿਸਟਲ ਤਾਂ ਮਿਲ ਜਾਂਦੇ। ਅਸੀਂ ਕਹਿੰਦੇ ਪ੍ਰਮਾਤਮਾ ਜਿਗਰਾ ਦੇ ਕੇ ਭੇਜੀ ਪੰਜਾਬ 'ਚੋਂ, ਪੰਜਾਬ ਵਾਲਿਆਂ ਦੇ ਜਿਗਰੇ ਹੈ ਵੀ ਹੈਗੇ ਆ। ਕਹਿੰਦੇ ਹੁੰਦੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਆ ਦੇਖੋ, ਇੱਕ ਗੱਲ ਹੋਰ ਹੈ ਵੀ ਏਕਸ ਪਿਤਾ ਏਕਸ ਕੇ ਹਮ ਬਾਰਕ। ਗੱਲ ਐਦਾਂ ਵੀ ਜਿਹੜੀ ਜਮਨਾ ਪਾਰ ਵਾਲੀ ਗੱਲ ਹੈ, ਜਮਨਾ ਪਾਰ ਦੀ ਰਾਜਨੀਤੀ ਉਹ ਪੰਜਾਬ 'ਚ ਬਿਲਕੁਲ ਨਹੀਂ ਚੱਲਦੀ ਹੈ। ਇੱਧਰ ਆਲੇ ਦੁਆਲੇ ਦੇਖ ਲਓ, ਹੁਣ ਅਗਲੀ ਗੱਲ ਮੈਂ ਬੋਲਣੀ ਨਹੀਂ ਹੈ। ਪੰਜਾਬ ਸਾਰਾ ਇਕਜੁੱਟ ਹੈ ਤੇ ਇਕਜੁੱਟ ਰਹੇਗਾ, ਜਿੰਨੀਆਂ ਮਰਜ਼ੀ ਮਾਰਾਂ ਵੱਜਣ ਆਪਾਂ ਇਕਜੁੱਟ ਹੀ ਰਹੋਗੇ ਹਮੇਸ਼ਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।